ਕਿਹੜਾ ਮਿਰਨਾ ਜਾ ਗਿਆ ਕਿਹੜਾ ਲਸਾ ਟਿੰਡ ਸੁਬਰਾਹਰੀ ਨੇ ਮੁੱਤੀ ਵਾਲੇ ਆਖੀ ਗੱਲ ਹੋਈ ਇਹ ਮਈ 6 ਤੇ ਮਰ ਗਈਆਂ ਤੇ 4 ਕੰਗਰੋ ਹੋਵੇ ਡਾਕਟਰ ਨੇ ਦਵਾਈ ਕਰ ਮਰੀਆਂ ਗਈਆਂ ਇੱਥੇ ਜੇ ਬਾਹਰ ਚੜਦੀਆਂ ਉਹ ਬਣ ਗਿਆ ਘਾਰਾ ਜੋ ਉਪਰ ਆਦੀਆਂ ਗੱਲਾਂ ਕਿੰਨੀਆਂ ਬੱਜਾਂ ਜਿਹੜੀਆਂ ਮਰ ਗਈਆਂ ਤੇ ਕਿੰਨੀਆਂ ਜਿਹੜੀਆਂ ਬਿਮਾਰ ਆਉਂਦੀਆਂ 4 ਬਿਮਾਰ ਆ ਤੇ 6 ਮਰ ਗਈਆਂ ਇਹ ਸੁਣਣਾ ਸਾਰਾ ਮਾਮਲਾ ਮੇਰਾ ਹਾਂਜੀ ਕਰਦਾ ਕਿ ਜਾਰਾ ਫਿਰ ਕਿਸਤਾਂ ਇਹ ਤਰ੍ਹਾਂ ਹੀ ਮਾਲਤੇ ਹਾਂ ਅੱਛੇ ਡੰਗਲਾਂ ਦੇ ਕਰ ਰਿਹਾ ਚੱਲ ਹਾਂ ਤਾਂ ਕਿ ਇਹ ਅਪੀਲ ਕਰੋਗੇ ਦਾਨੀ ਵੀਰਾਂ ਨੂੰ ਕੋਈ ਨਾ ਕੋਈ ਮੇਰੀ ਮਦਦ ਕੀਤੀ ਹੋਵੇ ਜੇਕਰ ਕਿਸੇ ਨੇ ਘੜੀ ਮਦਦ ਕਰਨੀ ਹੋਵੇ ਤਾਂ ਕਿ 81476127 ਇਹ ਵੀ ਦੁਬਾਰਾ ਦਿਰ ਕਰ 8146576127 ਪਿੰਡ ਦਾ ਨਾਮ ਦਾ ਪਿੰਡ aí ਰਹਿੰਦੇ ਕੁਦਿਆਂ ਪਿੰਡ ਦਜਾ ਫਟਾ ਸੁਭਰਾ ਮੇਰੇ ਪੈਣਾ। ਜਾ ਫਿਰ ਹੁਣ ਆ। ਇਹ ਆ ਵੀ ਕਰੋ। ਵੀ ਰਹੇ ਹੋ ਹੀ ਆ ਵੀ। ਮਾਲ ਤੇ ਜਰਾ ਹੀ ਵਿਚਾਰ ਕੇ ਮਰ ਗਏ ਆ। ਹਾਂ। ਹਾਂ ਤੇ ਰਾਤੀ ਰਾਤ। ਕਿਨਾਰੇ ਬੈਟਾ। ਹੋਰੇ ਆਮ ਸਿੰਘ। ਕਿੰਨੇ ਕੜਾ। ਸਭਰਾ ਹੀ। ਕੀ ਗੱਲ ਹੋਈ ਆ ਮੈਂ ਜਾਣ। ਮਜਾ ਹੀ ਤਾਂ ਬਾਹਰ ਕਰਨੇ ਛੱਡੀਆਂ ਇਹ। ਤੇ ਐਂ ਲਾ ਕੇ ਬੈਠਿਆ ਤੇ ਕਾਪਣ ਚਲੇਗੇ ਮਲ ਪਾਣੀ ਪੀਣ ਹਾਂਜੀ ਲਾਗੇ ਕਿਸੇ ਦੇ ਪੱਠੇ ਜਿਤਨਾ ਪਾਣੀ ਪੁਣੀ ਲੱਗਾ ਉਹਨਾਂ ਪੱਠਿਆਂ ਹਾਂਜੀ ਤੇ ਉਹ ਔੜੇ ਸਮਝ ਲੋ ਔੜੇ ਖਾ ਕੇ ਜਬਰ ਕਿਰਕੀ ਗਈ ਹੈ ਉਹਤਰਾ ਹੀ ਨਹੀਂ ਆਉਂਦਾ ਕੋਪਾ ਜੀਂ ਦੇ ਕਿਹਾਂ ਦੇ ਉਹਨੇ ਇਹ ਮੁਰਕ ਡਿੰਗ ਲਾਪੀਂ ਕਿੰਨੀਆਂ ਗਈਆਂ ਜਣੀਆਂ ਮਰ ਗਈਆਂ ਇਸੇ ਨੂੰ ਹੀ ਜਾਂ ਜਣੀਆਂ ਡਿੱਗੀਆਂ ਪਾਣੀ ਚ ਹਾਂਜੀ ਤੇ ਪੰਜ ਚਾਰ ਨਹੀਂ ਜਿਹੜੀਆਂ ਟਲੀਆਂ ਵਾ ਟਿਊ ਟਿਊ ਕੱਲ ਕਰਨੇ ਆ ਡਾਕਟਰ ਆਇਆ ਤਾ ਕੋਈ ਪ੍ਰਸ਼ਾਸਨ ਦਾ ਅਧਿਕਾਰੀ ਮੋਕਰੇ ਪਹੁੰਚਾਈ ਤੇ ਹੋਈ ਇਹ ਲੈਣੀ ਵੀ ਕੋਈ ਆਇਆ ਲੈਣਾ ਨੂੰ ਟਾਈਮ ਵੀ ਥੋੜਾ ਐ ਤੇ ਵੈਸੇ ਚੱਲਿਆ ਕੋਈ ਆਇਆ ਨਹੀਂ ਕੀ ਮੰਗ ਕਰੋਗੇ ਹੁਣ ਮੰਗਦੇ ਇਹੋ ਹੀ ਆ ਮਾਤਰੀ ਜਿੰਨੀ ਕੋਈ ਕੋਈ ਕਰ ਸਕਦਾ ਆ ਵੀ ਇਦਾਂ ਨਹੀਂ ਸੱਜਰ ਹੋਈ ਜਿੰਨੀ ਵੀ ਪਰੇ ਉਹ ਨਹੀਂ ਉਹ ਵੀ ਇਦਾਂ ਕਰਦੇ ਤੇ ਇਹ ਮਾਤੜੀਆ ਵਿਚਾਰਾ ਪੜੀ ਥੋੜੀ ਹੈ ਜੀ ਬਣਾ ਬਜੇਤਰ ਸਿੰਘ ਆ ਜੀ ਨਾਮ ਦਾ ਤਾਂ ਕੀ ਗੱਲ ਹੋਈ ਮੱਜਾਂ ਦੇ ਇਹ ਮੱਜਾਂ ਵੀਰ ਜੀ ਪੱਠੇ ਔੜ ਵਾਲੇ ਜਿਹੜੇ ਨਾ ਆ ਜਿਹੜੀ ਫੋਰਟ ਹੁੰਦੀ ਆ ਹਾਂਜੀ ਉਹ ਖਾ ਗਈਆਂ ਤੇ ਉਤੋਂ ਪਾਣੀ ਪੀ ਕੇ ਆ ਫਰਗੀਆਂ ਉਹਦੇ ਨਾਲ ਮੌਤ ਹੋ ਗਈ। ਕਿੰਨੀਆਂ ਮੱਝਾਂ ਜਿਹੜੀਆਂ ਮਰ ਗਈਆਂ। ਇਹ 6 ਮੱਝਾਂ ਜਿਹਨਾਂ ਦੀ ਮੌਤ ਹੋ ਗਈ ਹੈ। ਕਿੰਨੀ ਕੀਮਤ ਜਿਹੜੀ ਹੈ ਮੱਝਾਂ ਦੀ। ਇਹ ਹੁਣ ਲਗਭਗ ਕੋਈ 1.5 ਲੱਖ ਦੀ ਮੱਝ ਤਾਂ ਗਈ ਇੱਕ। ਲੱਖੋਂ ਤਾਂ ਤਾਂ ਵਾਲੀਆਂ ਮੱਝਾਂ ਚਲੇ ਦੀਆਂ ਤੇ ਇਹੋ ਹੀ ਇਹਦਾ ਵਿਚਾਰੇ ਦਾ ਗੁਜ਼ਾਰਾ ਹੈ। ਦੁੱਧ ਪਾ ਕੇ ਗੁਜ਼ਾਰਾ ਕਰਦਾ ਹੈ ਇਹਦਾ ਵਿਚਾਰਾ। ਕਿਉਂਕਿ ਪਹਿਲੀ ਤੇ ਕਿਲਾ 1.5 ਕਿਲਾ ਥੋੜੀ ਹੈ ਪਹਿਲੀ। ਤੇ ਉਤੋਂ ਹੀ ਇਹਦਾ ਵਿਚਾਰੇ ਦਾ ਗੁਜ਼ਾਰਾ ਚੱਲਦਾ ਸੀ ਤੇ ਉਹ ਵੀ ਕੰਮ ਠੱਪ ਹੋ ਗਿਆ ਵਿਚਾਰੇ ਦਾ। ਇਹ ਮੱਝਾਂ ਜਿਹੜੀਆਂ ਬਿਮਾਰ ਹੋਣਾ। ਇਹ ਕੁੱਲ 10 ਮੱਝਾਂ ਹੀ ਇੱਥੋਂ ਦੇ ਜਿਹੜੀਆਂ 6 ਮੱਝਾਂ ਤੇ ਖੜਮੋਰੀਆਂ ਚਾਰ ਮੱਝਾਂ ਹੋਰ ਬਿਮਾਰ ਆ ਉਹਨਾਂ ਦਾ ਟਰੀਟਮੈਂਟ ਚੱਲ ਰਿਹਾ। ਮਤਲਬ ਕੀ ਮੰਗ ਰਹੇ ਹੋ। ਮੰਗੇ ਇਹੀ ਆ ਕੇ ਦਾਨੀ ਸੱਜਣਾ ਨੂੰ ਕਿ ਵੀਰ ਦੀ ਵਾਦਵਾਦ ਮਾਰੀ ਚਲੀ ਜਾਵੇ। ਇਹ ਤੇਰਾ ਕੋਈ ਨਾ ਲੈ ਕੇ ਲਿਆ। ਉਹ ਮਾਲ ਉਹਨੇ ਦਾ ਲਿਆ। ਜਿਹੜਾ ਗੁਜ਼ਾਰਾ ਕਰਦਾ ਚੱਲਦਾ।